ਬਠਿੰਡਾ ਪੁਲਿਸ ਨੇ ਜਿਹੜਾ ਹੈ ਜਿਹੜੀ ਆਪਦੀ ਅੱਗੇ ਪਿਰਤ ਚਲਾਈ ਆ, ਜਿਹਦੇ ਵਿੱਚ ਅਸੀਂ ਜਿਹੜੇ ਡਰੱਗਸ ਦੇ ਸਮਗਲਰ ਆ ਉਹਨਾਂ ਦੀਆਂ ਪ੍ਰਾਪਰਟੀਆਂ ਹੀ ਕਾਫੀ ਜ਼ਿਆਦੀਆਂ ਜ਼ਬਤ ਕੀਤੀਆਂ ਪਿਛਲੇ ਇੱਕ ਮਹੀਨੇ ਦੇ ਵਿੱਚ ਵਿੱਚ। ਨਵੇਂ ਸਾਲ ਦੇ ਵਿੱਚ ਜਿਹੜਾ ਹੈ ਵੀਹ ਸੌ ਚੌਵੀ ਚੜ੍ਹਦਿਆਂ ਹੀ ਅਸੀਂ ਦੋ ਮੁਕੱਦਮੇ ਜਿਹੜੇ ਹੈਗੇ ਆ, ਉਹਦੇ ਵਿੱਚ ਇੱਕ ਸੁਨੀਲ ਕੁਮਾਰ ਆ ਤੇ ਇੱਕ ਹੈ ਹਰਬੰਸ ਸਿੰਘ। ਇਹ ਦੋ ਸਮਗਲਰ ਸੀਗੇ ਚਿੱਟੇ ਦੇ, ਜਿਨ੍ਹਾਂ ਦੇ ਖਿਲਾਫ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਸੀਗੇ ਥਾਣੇ ਕੈਂਟ ਦੇ ਵਿੱਚ ਹੀ, ਥਾਣੇ ਕੈਂਟ ਬਠਿੰਡਾ ਦੇ ਵਿੱਚ। ਸੋ ਇਹਨਾਂ ਦੀਆਂ ਦੋ ਜਿਹੜੀਆਂ ਚੱਲ ਪ੍ਰਾਪਰਟੀਆਂ ਆ, ਇੱਕ ਦੀ ਐਸ ਐਕਸ ਫੋਰ ਗੱਡੀ ਆ ਢਾਈ ਲੱਖ ਦੀ ਮਲੀਤੀ ਆ, ਦੂਜੀ ਸਵਿਫਟ ਡਿਜ਼ਾਇਰ ਆ ਜਿਹੜੀ ਕੋਈ ਸਵਾ ਕੁ ਦੋ ਲੱਖ ਦੀ ਮਾਰਕੀਟ ਉਹਦੀ ਇਸ ਵੇਲੇ ਸੀਗੀ ਵੈਲਿਊ। ਉਹ ਦੋਵੇਂ ਜਿਹੜੀਆਂ ਹੈਗੀਆਂ ਕੰਪੀਟੈਂਟ ਅਥਾਰਟੀ ਤੋਂ ਅਸੀਂ ਜਿਹੜੇ ਹੈ ਆਰਡਰ ਕਰਾਉਣ ਦੇ ਵਿੱਚ ਬਠਿੰਡਾ ਪੁਲਿਸ ਕਾਮਯਾਬ ਹੋਈ ਆ। ਇਹ ਦੋਵੇਂ ਜਿਹੜੀਆਂ ਗੱਡੀਆਂ ਉਹ ਫਰੀਜ਼ ਹੋ ਗਈਆਂ, ਇਹਨਾਂ ਨੂੰ ਅਸੀਂ ਥਾਣੇ ਲਿਆ ਕੇ ਜ਼ਬਤ ਕਰ ਲਿਆ। ਔਰ ਇਸੇ ਤਰ੍ਹਾਂ ਇਸ ਲੜੀ ਦੇ ਵਿੱਚ ਹੀ ਦਸੰਬਰ ਤੋਂ ਲੈ ਕੇ, ਪਿਛਲਾ ਮਹੀਨਾ ਦਸੰਬਰ ਦਾ ਸੀਗਾ, ਟਿਲ ਡੇਟ ਬਠਿੰਡਾ ਪੁਲਿਸ ਨੇ ਚੰਗੀ ਕਾਰਗੁਜ਼ਾਰੀ ਵਿਖਾਉਂਦੇ ਹੋਏ ਇਹਨਾਂ ਡਰੱਗ ਸਮਗਲਰਾਂ ਦੇ ਅਗੇਂਸਟ ਇੱਕ ਕਰੋੜ ਤੇ ਅਠਾਸੀ ਲੱਖ ਦੀ ਅਸੀਂ ਪ੍ਰਾਪਰਟੀ ਜਿਹੜੀ ਆ ਇਹਨਾਂ ਦੀ ਫਰੀਜ਼ ਕਰਾ ਚੁੱਕੇ ਹਾਂ ਔਰ ਉਹਨਾਂ ਸਾਰਿਆਂ ਦੇ ਕੇਸਿਸ ਅੱਗੇ ਚੱਲ ਰਹੇ ਆ। ਬੜੀਆਂ ਸੋਲਿਡ ਤੇ ਸਹੀ ਗਰਾਊਂਡਸ ਦੇ ਉੱਤੇ ਜਿਹੜਾ ਉਹ ਕੇਸ ਤਿਆਰ ਕੀਤੇ ਗਏ ਆ ਤਾਂ ਕਿ ਇਹਨਾਂ ਸਾਰੀਆਂ ਪ੍ਰਾਪਰਟੀਆਂ ਨੂੰ ਨੈਕਸਟ ਸਟੈਪ ਤੇ ਇਹਨਾਂ ਦਾ ਫੋਰਫੀਚਰ ਹੋ ਜੇ, ਤਾਂ ਕਿ ਇਹ ਸਾਰੀਆਂ ਗਵਰਨਮੈਂਟ ਦੇ ਖਾਤੇ 'ਚ ਚੱਲ ਜਾਏ ਤੇ ਗਵਰਨਮੈਂਟ ਇਹਨਾਂ ਨੂੰ ਅੱਗੇ ਨਿਲਾਮ ਕਰੂਗੀ। ਔਰ ਇਹ ਜਿਹੜਾ ਹੈ ਸਿਲਸਿਲਾ ਇਹਨੂੰ ਬਠਿੰਡਾ ਪੁਲਿਸ ਇਦਾਂ ਹੀ ਜਾਰੀ ਰੱਖੂਗੀ। ਟੋਟਲ ਜਿਹੜਾ ਹੈ ਵਾ ਹੁਣ ਤੱਕ ਜਿਹੜੀਆਂ ਦਸ ਤਾਂ ਫਰੀਜ਼ਿੰਗ ਆਰਡਰ, ਦੋ ਇਹ, ਅੱਠ ਪਹਿਲਾਂ। ਸੋ ਨਵੇਂ ਸਾਲ ਦੇ ਵਿੱਚ ਇਹ ਦੋ ਸਾਨੂੰ ਮਿਲ ਗਏ ਆਰਡਰ ਔਰ ਪਿਛਲੇ ਇੱਕ ਮਹੀਨੇ ਦੇ ਵਿੱਚ ਵਿੱਚ ਮੀਨਸ ਪਿਛਲੇ ਚਾਲੀ ਡੇਜ਼ ਦੇ ਵਿੱਚ ਵਿੱਚ ਅਸੀਂ ਦਸ ਆਰਡਰਸ ਜਿਹੜੇ ਆ, ਦਸ ਪ੍ਰਾਪਰਟੀਆਂ, ਦਸ ਆਰਡਰ ਸਾਨੂੰ ਮਿਲ ਚੁੱਕੇ ਆ। ਚੌਵੀ ਸਾਡੇ ਜਿਹੜੇ ਕੇਸ ਆ ਉਹ ਦਿੱਲੀ ਚੱਲ ਰਹੇ ਆ, ਜਿਨ੍ਹਾਂ ਦੀ ਅਸੀਂ ਬਾਖੂਬੀ ਪੈਰਵਾਈ ਕਰ ਰਹੇ ਆ ਔਰ ਸਾਨੂੰ ਇਹ ਵੀ ਆਸ ਆ ਵੀ ਉਹਦੇ 'ਚ ਵੀ ਅਸੀਂ ਜਲਦ ਹੀ ਫਰੀਜ਼ਿੰਗ ਆਰਡਰ ਬਾਕੀ ਦੇ ਸਮਗਲਰਾਂ ਦੇ, ਰਹਿੰਦੇ ਸਮਗਲਰਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਆ ਉਹਨਾਂ ਦੇ ਅਟੈਚਮੈਂਟ ਆਰਡਰਸ, ਉਹਨਾਂ ਦੇ ਫਰੀਜ਼ਿੰਗ ਆਰਡਰਸ ਲੈਣ 'ਚ ਕਾਮਯਾਬ ਹੋਵਾਂਗੇ।